10 ਸਾਲ ਪਹਿਲਾਂ ਵਿਆਹੀ ਲੜਕੀ ਆਪਣੇ ਸਹੁਰਾ ਪਰਿਵਾਰ ਅਤੇ ਪਤੀ ਦੇ ਕੁੱਟਮਾਰ ਤੋਂ ਤੰਗ ਆ ਕੇ ludhiana ਦੇ ਸ਼ਿਮਲਾਪੁਰੀ ਇਲਾਕੇ ਦੇ ਥਾਣੇ 'ਚ ਇਨਸਾਫ ਲੈਣ ਲਈ ਆਈ ਸੀ। ਆਪਣੀ ਮਾਂ, ਭਰਾ ਤੇ ਰਿਸ਼ਤੇਦਾਰਾਂ ਨਾਲ ਇਹ ਲੜਕੀ ਇਨਸਾਫ ਦੀ ਉਮੀਦ ਦੇ ਨਾਲ ਥਾਣਾ ਮੁਖੀ ਨੂੰ ਮਿਲੀ, ਪਰ ਥਾਣਾ ਮੁਖੀ ਦੀ ਕਰਤੂਤ ਦੇਖ ਕੇ ਤੁਸੀਂ ਵੀ ਸ਼ਰਮਿੰਦਾ ਹੋ ਜਾਓਗੇ। ਦਰਅਸਲ SHO ਨੇ ਇਸ ਲੜਕੀ ਅਤੇ ਉਸਦੇ ਪਰਿਵਾਰ ਦੇ ਨਾਲ ਮਾਰਕੁੱਟ ਕੀਤੀ ਅਤੇ ਪੂਰੀ ਘਟਨਾ ਕੈਮਰੇ ਵਿੱਚ ਵੀ ਕੈਦ ਹੋ ਗਈ, ਜਿਸ ਤੋਂ ਪਰੇਸ਼ਾਨ ਲੜਕੀ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਥਾਣੇ ਦੇ ਬਾਹਰ ਹੀ ਧਰਨਾ ਲਗਾ ਕੇ ਪੁਲਿਸ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਅਤੇ ਪਰਿਵਾਰਕ ਮੈਂਬਰਾਂ ਨੇ ਧੱਕੇਸ਼ਾਹੀ ਕਰਨ ਵਾਲਿਆਂ ਤੇ ਕਾਰਵਾਈ ਦੀ ਮੰਗ ਕੀਤੀ।
ਨਹੀਂ ਆ ਰਹੀ, 3 ਮਹੀਨੇ ਹੋ ਗਏ ਮੈਂ ਥਾਣੇ ਦੇ ਆ ਸ਼ਿਮਲਾਪੁਰੀ, ਕੋਈ ਮੇਰੀ ਕਾਰਵਾਈ ਨਹੀਂ ਕਰ ਰਹੇ, ਪੈਸੇ ਖਾ ਕੇ ਕੋਈ ਨਹੀਂ ਗੱਲ ਕਰਦੇ। ਕੱਲ ਮੈਨੂੰ ਚਾਕੂ ਮਾਰ ਕੇ ਗਏ, ਮੈਨੂੰ ਘਰ ਵਾਲਾ, ਦੋ ਬੱਚੇ ਨੇ ਮੇਰੇ, ਮੇਰੀ ਮੰਮੀ ਨੂੰ ਮਾਰ ਕੇ ਗਏ। 10 ਸਾਲ ਹੋ ਗਏ ਨੇ ਮੇਰੇ ਵਿਆਹ ਨੂੰ। ਇੱਥੇ ਪੁਲਿਸ, ਮੈਂ ਥਾਣੇ ਰੋਜ਼ ਜਾਂਦੀ, ਕੋਈ ਮੇਰੀ ਸੁਣਵਾਈ ਨਹੀਂ ਹੁੰਦੀ, ਕੁਛ ਨਹੀਂ ਕਹਿੰਦੇ, ਪੈਸੇ ਖਾ ਰਹੇ ਨੇ।
ਕੋਈ ਸੁਣਾਈ ਕੋਣੀ ਇੱਥੇ।
ਹਾਂਜੀ, ਸਪੋਰਟ ਹੈਗਾ ਉਹਨਾਂ ਦੀ ਨੋਨੀ ਦੀ, ਜਗਮੀਤ ਨੋਨੀ ਕੌਂਸਲ ਦਾ, ਉਹਦੇ ਕਹਿਣੇ ਤੇ ਕਰ ਰਹੇ ਨੇ। ਨੋਨੀ ਹੈਗਾ ਕੌਂਸਲ ਦਾ ਬੰਦਾ ਹੈਗਾ।
ਇੰਦਰ ਕੌਰ ਜੀ।
ਜੋਗਿੰਦਰ ਕੌਰ ਜੀ, SHO ਨੇ ਕਿੱਦਾਂ ਤੁਹਾਡੇ ਨਾਲ ਗੱਲਬਾਤ ਕੀਤੀ ਹੈ?
ਬਹੁਤ ਬੇਤਲੀਮੀ ਨਾਲ ਜੀ ਬੋਲੇ ਨੇ, ਬਹੁਤ ਬੇਕਾਰ ਜੀ ਨਾਲ ਬੋਲੇ ਨੇ।
ਕੀ ਕਹਿੰਦਾ ਸੀ?
ਕਹਿੰਦਾ ਭੌਂਕ ਨਾ, ਚੁੱਪ ਕਰ ਜਾ, ਚੁੱਪ ਕਰ, ਬੋਲਣ ਦੀ ਜ਼ਰੂਰਤ ਨਹੀਂ ਹੈਗੀ, ਜ਼ਿਆਦਾ ਮੱਛਰਨ ਦੀ ਜ਼ਰੂਰਤ ਨਹੀਂ।
ਫਿਰ ਕੀ ਕਹਿੰਦਾ ਜੀ?
ਬਹੁਤ ਬਦਤਮੀਜ਼ੀ ਨਾਲ ਬੋਲਿਆ ਹੈਗੇ।
ਕੀ ਇਨਸਾਫ ਮੰਗਣ ਆਏ ਸੀ ਤੁਸੀਂ?
ਅਸੀਂ ਇਨਸਾਫ ਮੰਗਣ ਆਏ ਹਾਂ, ਸਾਡੀ ਕੁੜੀ ਨਾਲ ਇਨਸਾਫ ਮਿਲਣਾ ਚਾਹੀਦਾ। ਸਾਡੀ ਕੁੜੀ ਨੂੰ ਮਾਰਨਾ ਚਾਹੁੰਦਾ ਹੈ, ਸਾਡੀ ਕੁੜੀ ਨੂੰ ਜਾਨ ਤੋਂ ਖਤਮ ਕਰਨਾ ਚਾਹੁੰਦਾ, ਸਾਡੀ ਕੁੜੀ ਨੂੰ ਖਤਰਾ ਹੈਗਾ ਇਹਦੇ ਕੋਲੋਂ। ਤਰ੍ਹਾਂ ਤਰ੍ਹਾਂ ਦੇ ਮੁੰਡੇ ਲੈ ਕੇ ਆਂਦਾ, ਤਰ੍ਹਾਂ ਤਰ੍ਹਾਂ ਦੀ ਧਮਕੀਆਂ ਦੇ ਰਿਹਾ ਹੈ।
ਮੈਂ ਸਿਰਫ ਭੈਣ ਦਾ ਹੱਕ ਮੰਗ ਰਿਹਾ ਸੀ, ਸੁਣਵਾਈ ਨਹੀਂ ਹੋ ਰਹੀ। ਮੇਰੀ ਭੈਣ ਨੂੰ, ਮੰਮੀ ਨੂੰ ਕੱਲ੍ਹ ਮੇਰਾ ਜੀਜਾ ਔਰ ਮੁੰਡੇ ਮਿਲ ਕੇ ਘਰ ਕੁੱਟ ਕੇ ਗਏ ਨੇ ਤੇ ਅਸੀਂ ਰਾਤੀ ਆਏ ਹਾਂ ਦਿੱਲੀ ਤੋਂ ਤੇ ਅਸੀਂ ਸਵੇਰੇ ਹੁਣੇ ਆਏ ਹਾਂ। ਅਸੀਂ ਕਿਹਾ ਸਾਡੀ ਸੁਣਵਾਈ ਹੋਏ ਤੇ ਸਾਨੂੰ ਕਹਿੰਦੇ ਨੇ ਬਾਹਰ ਜਾਓ, ਬਾਹਰ ਜਾਓ। ਅਸੀਂ ਬਾਹਰ ਜੋ ਕਰਾਂਗੇ, 1 ਵਜੇ ਆਵਾਂਗੇ, 2 ਵਜੇ ਆਵਾਂਗੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਰੱਬ
ਇਹਨਾਂ ਦੀ ਸਪੋਰਟ ਕੌਣ ਕਰ ਰਿਹਾ?
ਇਹਨਾਂ ਦਾ ਹੈਗਾ ਵੀ ਨੋਨੀ ਹੈਗਾ ਕੌਂਸਲਰ, ਉਹ ਧਮਕੀ ਦੇ ਰਿਹਾ, ਕਹਿੰਦਾ ਜੋ ਮਰਜ਼ੀ ਚਲੇ ਜਾਓ ਔਰ ਬਦਮਾਸ਼ੀ ਕਰਦਾ ਪਿਆ। ਉਹ ਨੋਨੀ ਦਾ ਸਾਰਾ ਹੱਥ ਹੈਗਾ ਵੇ ਉਹਦੇ 'ਤੇ। ਸਾਨੂੰ 100% ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਹੈ, ਉਹਨੇ ਮੈਨੂੰ ਕੀ ਕੀ ਗੱਲਾਂ ਆਖੀਆਂ ਨੇ। ਮੈਂ।
ਜਦੋਂ ਇਸ ਸੰਬੰਧੀ ਥਾਣਾ ਇੰਚਾਰਜ ਨਾਲ ਗੱਲ ਕੀਤੀ ਗਈ ਤਾਂ ਉਹ ਇਸ ਗੱਲ ਤੋਂ ਮੁੱਕਰਦੇ ਨਜ਼ਰ ਆਏ ਕਿ ਉਹਨਾਂ ਨੇ ਕਿਸੇ ਨਾਲ ਧੱਕਾ ਮੁੱਕੀ ਕੀਤੀ ਹੈ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੇ ਪਰਿਵਾਰ ਨਾਲ ਕੋਈ ਵੀ ਬਦਤਮੀਜ਼ੀ ਨਹੀਂ ਕੀਤੀ, ਬਲਕਿ ਬੇਬੁਨਿਆਦ ਇਲਜ਼ਾਮ ਉਹਨਾਂ ਤੇ ਲਗਾਏ ਜਾ ਰਹੇ ਨੇ।
ਧਰਨਾ ਤਾਂ ਉਹਨਾਂ ਦਾ ਬਿਨਾਂ ਵਜ੍ਹਾ ਲਾ ਰਹੇ ਨੇ, ਕੋਈ ਹੈ ਹੀ ਨਹੀਂ। ਜਦ ਸੁਣਵਾਈ ਕਰਨ ਵਾਸਤੇ ਬੈਠੇ ਆ, ਧਰਨਾ ਉਹਨਾਂ ਦਾ ਕੋਈ ਆਈਡੀਆ ਨਹੀਂ ਹੈਗਾ। ਕੱਲ੍ਹ ਦਰਖਾਸਤ ਦੇ ਗਏ ਆ ਅਤੇ ਹੁਣ ਉਹ ਘਰੇ ਜਿੰਦੇ ਲੱਗੇ ਜੀ, ਜਿਹਦੇ ਖਿਲਾਫ ਦਰਖਾਸਤ ਦੇ ਗਈ ਹੈ। ਹੁਣ ਪਾਰਟੀ ਦੁਬਾਰਾ ਭੇਜੀਆਂ ਨਾਲ ਜਿਹੜੀ ਬਣਦੀ ਕਾਰਵਾਈ ਹੋ ਜਾਏਗੀ।
ਸਰ, ਉਹਨਾਂ ਨੇ ਆਰੋਪ ਵੀ ਲਾਇਆ ਵੀ ਬਸ ਲੇਡੀਜ਼ ਨਾਲ ਵੀ ਬਦਤਮੀਜ਼ੀ ਕੀਤੀ ਹੈ ਜੀ ਤੇ ਵੀ ਮੈਨੂੰ ਵੀ ਕੁੱਟਿਆ ਮਾਰਿਆ, ਸਰਦਾਰ ਮੁੰਡਾ ਕਹਿ ਰਿਹਾ ਵੀ SHO ਨੇ ਕੁੱਟਿਆ ਜੀ ਕਹਿੰਦੇ।
ਕਾਹਦੀ ਬਾਤ? ਕੋਈ ਬਾਤ ਨਹੀਂ, ਕੋਈ ਕੁੱਟਮਾਰ, ਕੋਈ ਕਿਹਨੇ ਕੁੱਟਮਾਰ ਕੀਤੀ? ਕੋਈ ਕੁੱਟਮਾਰ ਨਹੀਂ ਕੀਤੀ, ਨਹੀਂ, ਕੋਈ ਐਵੇਂ ਕਹੀ ਜਾਂਦੇ।
ਹਾਂਜੀ।
ਹਾਲਾਂਕਿ ਪੂਰੇ ਮਾਮਲੇ ਵਿੱਚ ਪੁਲਿਸ ਮੁਖੀ ਆਪਣੇ ਤੇ ਕੀਤੇ ਵਿਵਹਾਰ ਤੋਂ ਮੁੱਕਰਦਾ ਨਜ਼ਰ ਆਇਆ, ਪਰ ਕੈਮਰੇ ਵਿੱਚ ਕੈਦ ਹੋਈਆਂ ਤਸਵੀਰਾਂ ਸੱਚ ਖੁਦ ਬਿਆਨ ਕਰ ਰਹੀਆਂ ਨੇ। ਵੇਖਣਾ ਇਹ ਹੋਵੇਗਾ ਇਸ ਪੀੜਤ ਪਰਿਵਾਰ ਨੂੰ ਇਨਸਾਫ ਕਦੋਂ ਮਿਲੇਗਾ ਜਾਂ ਫਿਰ ਪੁਲਿਸ ਪਰਿਵਾਰ ਦੇ ਕਹੇ ਅਨੁਸਾਰ ਕਿਸੇ ਕਾਂਗਰਸੀ ਕੌਂਸਲਰ ਦੀ ਸ਼ਹਿ ਤੇ ਇਸੇ ਤਰ੍ਹਾਂ ਧੱਕੇਸ਼ਾਹੀ ਕਰਦੀ ਰਹੇਗੀ। ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।